ਮੈਂ ਤਾਂ ਕਹਿੰਦਾ ਬੰਦਾ ਟੁੱਟਿਆ ਹੋਵੇ ਪੂਰਾ, ਭਾਵੇਂ ਮਰਨ ਦੇ ਕੰਢੇ ਪੈ ਗਿਆ ਹੋਵੇ, ਬਾਬਾ ਦੀਪ ਸਿੰਘ ਦੇ ਅੱਗੇ ਜਾ ਕੇ ਇੱਕ ਵਾਰੀ ਸੱਚੇ ਦਿਲ ਨਾਲ ਅਰਦਾਸ ਕਰ ਦੇ, ਰੋ ਪਵੇ ਉਹਨਾਂ ਦੇ ਦਰਬਾਰ 'ਚ ਜਾ ਕੇ, ਆਪਣਾ ਹਾਲ ਸੁਣਾ ਦੇ ਦਿਲ ਦਾ ਕਿ ਬਾਬਾ ਜੀ ਮੇਰੇ ਕੋਲ ਨਹੀਂ ਜੇ ਕੁਛ ਸਮੇਟਿਆ ਜਾਂਦਾ ਪਿਆ, ਮੇਰਾ ਕੋਈ ਹੈਗਾ ਹੀ ਨਹੀਂ ਇੱਥੇ, ਮੈਂ ਕੀ ਕਰਾਂ। ਯਕੀਨ ਮੰਨਿਓ ਮੇਰੀ ਗੱਲ ਦਾ, ਬਾਬਾ ਦੀਪ ਸਿੰਘ ਜੀ ਕੋਈ ਨਾ ਕੋਈ ਰਸਤਾ ਜ਼ਰੂਰ ਖੋਲ੍ਹ ਦੇਣਗੇ। ਸਭ ਤੋਂ ਵੱਡਾ ਘਾਟਾ ਇਹੋ ਹੀ ਹੈ ਕਿ ਜਦੋਂ ਦੁੱਖ ਆ ਜਾਂਦੇ ਤੇ ਆਪਾਂ ਦੁਨੀਆ ਦੇ ਅੱਗੇ ਰੋਣ ਲੱਗ ਪੈਂਦੇ ਹਾਂ ਕਿ ਸ਼ਾਇਦ ਕੋਈ ਸੰਭਾਲ ਲਵੇ। ਉਹ ਜਿਹਨੇ ਗੁਰੂ ਨੇ ਸਾਂਭਣਾ, ਉਹਦੇ ਅੱਗੇ ਜਾ ਕੇ ਦਿਲ ਫੋਲੀਦਾ ਹੀ ਨਹੀਂ ਕਦੀ। ਕੁਛ ਵੀ ਨਹੀਂ ਗਲਤ ਹੋਣਾ, ਉਹ ਆਪੇ ਰਾਖੀ ਕਰਨਗੇ, ਕੋਈ ਨਾ ਕੋਈ ਐਸਾ ਜਰੀਆ ਬਣਾ ਦੇਣਗੇ, ਕੋਈ ਨਾ ਕੋਈ ਦਰਵਾਜ਼ਾ ਖੋਲ੍ਹ ਦੇਣਗੇ, ਪਰ ਤੁਹਾਨੂੰ ਕੁਛ ਵੀ ਨਹੀਂ ਹੋਣ ਦੇਣਗੇ। ਸੋ ਜਦੋਂ ਜ਼ਿੰਦਗੀ 'ਚ ਦੁੱਖ ਹੱਦੋਂ ਵੱਧ ਪਾਰ ਹੋ ਚੁੱਕੇ ਹੋਣ, ਕਹਿੰਦੇ ਨਾ ਕਈ ਵਾਰੀ ਬੰਦਾ ਕੰਬਣ ਲੱਗ ਪੈਂਦਾ, ਇੰਨੀਆਂ ਫਿਕਰਾਂ ਦਿਮਾਗ 'ਚ ਵੜ ਜਾਂਦੀਆਂ ਕਿ ਅੱਗੇ ਦੀ ਕੋਈ ਸੁੱਧ ਬੁੱਧ ਹੀ ਨਹੀਂ ਰਹਿੰਦੀ। ਇਹਨਾਂ ਹਾਲਾਤਾਂ 'ਚ ਜੇ ਤੁਹਾਨੂੰ ਕੋਈ ਸਾਂਭ ਸਕਦਾ ਤੇ ਤੁਹਾਡਾ ਮਾਲਕ ਹੀ ਸਾਂਭ ਸਕਦਾ। ਉਹਦੇ ਅੱਗੇ ਜਾ ਕੇ ਫਰਿਆਦ ਕਰੋ, ਉਹ ਫਿਰ ਆਪੇ ਦਰ ਆਇਆਂ ਦੀ ਲਾਜ ਰੱਖੇਗਾ, ਕੁਛ ਨਹੀਂ ਹੋਣ ਦੇਗਾ ਤੁਹਾਨੂੰ। ਜਿੰਨੀ ਮਰਜ਼ੀ ਦੁਨੀਆ ਤੁਹਾਡੇ ਵਿਰੁੱਧ ਚੱਲਦੀ ਹੋਵੇ, ਭਾਵੇਂ ਪੂਰਾ ਸੰਸਾਰ ਹੀ ਇੱਕ ਪਾਸੇ ਹੋ ਜੇ, ਜੇ ਉਹਨੇ ਤੁਹਾਨੂੰ ਰੱਖਣਾ ਤੇ ਕੋਈ ਮਾਰ ਨਹੀਂ ਸਕਦਾ। ਵਿਸ਼ਵਾਸ ਰੱਖੋ ਉਹਦੇ ਤੇ। ਕੋਈ ਵੀ ਦੁੱਖ, ਕੋਈ ਵੀ ਤਕਲੀਫ, ਕੋਈ ਵੀ ਬਿਮਾਰੀ ਇੰਨੀ ਵੱਡੀ ਨਹੀਂ ਹੈਗੀ ਜਿਹਦਾ ਹੱਲ ਮੇਰੇ ਮਾਲਕ ਕੋਲ ਨਾ ਹੋਵੇ।